ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ SAHIB ਜੀ। ਵਡਹੰਸ ਮਹੱਲਾ ਤੀਜਾ। ਆਵਾ ਗੌਣ ਸੰਸਾਰ ਹੈ, ਅੰਤ ਸੱਚ ਨਬੇੜਾ ਰਾਮ। ਆਪੇ ਸੱਚਾ ਬਖਸ਼ ਲਏ, ਫਿਰ ਹੋਏ ਨਾ ਫੇਰਾ ਰਾਮ। ਏ ਮਨ ਮੇਰਿਆ ਆਵਾ ਗੌਣ ਸੰਸਾਰ ਹੈ, ਅੰਤ ਸੱਚ ਨਬੇੜਾ ਰਾਮ। ਆਪੇ ਸੱਚਾ ਬਖਸ਼ ਲਏ, ਫਿਰ ਹੋਏ ਨਾ ਫੇਰਾ ਰਾਮ। ਫਿਰ ਹੋਏ ਨਾ ਫੇਰਾ, ਅੰਤ ਸੱਚ ਨਬੇੜਾ। ਗੁਰਮੁਖ ਮਿਲੈ ਵਡਿਆਏ, ਸਾਚੈ ਰੰਗ ਰਾਤੇ ਸਹਜੇ ਮਾਤੇ, ਸਹਜੇ ਰਹੇ ਸਮਾਏ। ਸੱਚਾ ਮਨ ਭਾਇਆ ਸੱਚ ਵਸਾਇਆ, ਸ਼ਬਦ ਰਤੇ ਅੰਤ ਨਬੇਰਾ। ਨਾਨਕ ਨਾਮ ਰਤੇ ਸੇ ਸੱਚ ਸਮਾਣੇ, ਬਾਰ ਨਾ ਭਵ ਜਲ ਫੇਰਾ। ਮਾਇਆ ਮੋਹ ਸਭ ਬਰਲ ਹੈ, ਦੂਜੈ ਭਾਏ ਖੁਆਏ ਰਾਮ। ਮਾਤਾ ਪਿਤਾ ਸਭ ਹੇਤ ਹੈ, ਹੇਤੇ ਪਲਚਾਏ ਰਾਮ। ਹੇਤੇ ਪਲਚਾਏ ਪੁਰਬ ਕਮਾਏ, ਮੇਟ ਨਾ ਸਕੈ ਕੋਈ।
ਜਿਨ ਸ੍ਰਿਸ਼ਟ ਸਾਜੀ ਸੋ ਕਰ ਵੇਖੈ, ਤਿਸ ਜੇਵਡ ਅਵਰ ਨਾ ਕੋਈ। ਮਨ ਮੁਖ ਅੰਧਾ ਤਪ ਤਪ ਖਪੈ, ਬਿਨ ਸਬਦੈ ਸਾਂਤ ਨਾ ਆਈ। ਨਾਨਕ ਬਿਨ ਨਾਵੈ ਸਭ ਕੋਈ ਭੁੱਲਾ, ਮਾਇਆ ਮੋਹਿ ਖੁਆਈ। ਇਹੋ ਜਗ ਜਲਤਾ ਦੇਖ ਕੈ, ਭਜ ਪਏ ਹਰ ਸਰਣਾਈ ਰਾਮ। ਅਰਦਾਸ ਕਰੀ ਗੁਰ ਪੂਰੇ ਆਗੈ, ਰਖ ਲੇਵੋ ਦੇਹੁ ਵਡਾਈ ਰਾਮ। ਰਖ ਲੇਵੋ ਸਰਣਾਈ ਹਰ ਨਾਮ ਵਡਾਈ, ਤੁਧ ਜੇਵਡ ਅਵਰ ਨਾ ਦਾਤਾ। ਸੇਵਾ ਲਾਗੇ ਸੇ ਵਡ ਭਾਗੇ, ਜੁਗ ਜੁਗ ਏਕੋ ਜਾਤਾ। ਜਤ ਸਤ ਸੰਯਮ ਕਰਮ ਕਮਾਵੈ, ਬਿਨ ਗੁਰ ਗਤ ਨਹੀਂ ਪਾਈ। ਨਾਨਕ ਤਿਸਨੋ ਸ਼ਬਦ ਬੁਝਾਏ, ਜੋ ਜਾਏ ਪਵੈ ਹਰ ਸਰਣਾਈ। ਜੋ ਹਰ ਮਤ ਦੇ ਸਾ ਊਪਜੈ, ਹੋਰ ਮਤ ਨਾ ਕਾਈ ਰਾਮ। ਅੰਤਰ ਬਾਹਰ ਏਕ ਤੂੰ, ਆਪੇ ਦੇਹ ਬੁਝਾਈ ਰਾਮ। ਆਪੇ ਦੇਹ ਬੁਝਾਈ ਅਵਰ ਨਾ ਭਾਈ, ਗੁਰਮੁਖ ਹਰ ਰਸ ਚਾਖਿਆ।
ਦਰ ਸਾਚੈ ਸਦਾ ਹੈ ਸਾਚਾ, ਸਾਚੈ ਸ਼ਬਦ ਸੁਭਾਖਿਆ। ਘਰ ਮਹਿ ਨਿਜ ਘਰ ਪਾਇਆ, ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ। ਘਰ ਮਹਿ ਨਿਜ ਘਰ ਪਾਇਆ, ਸਤਿਗੁਰ ਦੇ ਵਡਾਈ। ਨਾਨਕ ਜੋ ਨਾਮ ਰਤੇ ਸੇਈ ਮਹਿਲ ਪਾਇਨ, ਮਤ ਪਰਵਾਣ ਸੱਚ ਸਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਡਹੰਸ ਮਹੱਲਾ ਤੀਜਾ। ਏ ਮਨ ਮੇਰਿਆ ਆਵਾ ਗਉਣ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ਼ ਲਏ, ਫਿਰ ਹੋਏ ਨਾ ਫੇਰਾ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਅੱਜ ਦੇ ਪਾਵਨ ਪਵਿੱਤਰ ਮੁਬਾਰਕ HUKAMNAMA SAHIB. ਸਤਿਗੁਰੂ ਜੀ ਦਾ ਲੈਨੇ ਹਾਂ ਨਾਮ ਔਰ ਕਰਦੇ ਹਾਂ ਸ਼ੁਰੂ ਅੱਜ ਦੇ HUKAMNAMA SAHIB ਜੀ ਦੀ ਵਿਚਾਰ ਵਾਰਤਾ। ਅੱਜ ਦਾ ਪਾਵਨ ਪਵਿੱਤਰ ਮਹਾਫਰਮਾਨ ਵਡਹੰਸ ਰਾਗ ਦੇ ਵਿੱਚ ਪਾਤਸ਼ਾਹ ਤੀਜੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਬਾਣੀ ਦੇ ਵਿੱਚੋਂ ਬਖਸ਼ਿਸ਼ ਹੋਏ। ਸਤਿਗੁਰਾਂ ਦੇ ਅੱਜ ਦੇ ਪਵਿੱਤਰ ਬਖਸ਼ਿਸ਼ ਹੋਏ HUKAMNAMA SAHIB ਜੀ ਨੂੰ ਆਪਾਂ ਗੁਰੂ ਗ੍ਰੰਥ SAHIB ਜੀ ਦੇ ਪਾਵਨ ਸ਼ੁਭ ਅੰਗ ਨੰਬਰ ਪੰਜ ਸੌ ਇਕਹੱਤਰ ਪੰਜ ਸੱਤ ਇੱਕ ਉੱਪਰ ਸੁਭਾਇਮਾਨ ਹੋਇਆ ਦੇਖਦੇ ਹਾਂ। ਅੱਜ ਦੇ HUKAMNAMA SAHIB ਜੀ ਦੀ ਰਾਗਾਂ ਦੇ ਵਿੱਚ ਰਾਗ ਗਹਿਣਾ ਵਿਧੀ ਰਾਗ ਵਡਹੰਸ ਹੈ। ਮਹੱਲਾ ਤੀਜਾ ਦਾ ਅਰਥ ਹੈ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦੀ ਮੁਬਾਰਕ ਰਚਨਾ ਹੈ। ਇਹ ਮਨ ਮੇਰਿਆ ਆਵਾ ਗਵਣ ਸੰਸਾਰ ਹੈ, ਅੰਤ ਨਿਬੇੜਾ ਅੰਤ ਸੱਚ ਨਿਬੇੜਾ ਰਾਮ। ਆਪੇ ਸੱਚਾ ਬਖਸ਼ ਲਏ ਫਿਰ ਹੋਏ ਨ ਫੇਰਾ ਰਾਮ। ਸੰਸਾਰ ਦੀ ਜੋ ਸਥਿਤੀ ਹੈ ਉਹ ਆਵਾਗਮਨ ਦੀ ਹੈ। ਆਵਾਗਮਨ ਦਾ ਮਤਲਬ ਹੈ ਆਣਾ ਔਰ ਜਾਣਾ। ਮਨੁੱਖ ਸੰਸਾਰ ਦੇ ਵਿੱਚ ਆਉਂਦਾ ਹੈ ਔਰ ਸੰਸਾਰ ਤੋਂ ਚਲਿਆ ਜਾਂਦਾ ਹੈ।
ਕਈ ਜੋਨਾਂ ਨੇ ਕਈ ਜੋਨੀਆਂ ਦੇ ਵਿੱਚ ਮਨੁੱਖ ਭਟਕਦਾ ਹੈ ਔਰ ਅਨੇਕਾਂ ਹੀ ਜੋਨੀਆਂ ਦੇ ਵਿੱਚ ਭਟਕਣ ਤੋਂ ਬਾਅਦ ਫਿਰ ਮਨੁੱਖਾ ਦੇਹੀ ਮਿਲਦੀ ਹੈ ਔਰ ਮਨੁੱਖਾ ਦੇਹੀ ਮਨੁੱਖ ਨੂੰ ਉਸ ਦਾ ਫੈਸਲਾ ਕਰਵਾਉਣ ਦੇ ਲਈ, ਜਿਹਨੂੰ ਆਵਾਗਮਨ ਦੇ ਰੂਪ ਦੇ ਵਿੱਚ ਜਾਂ ਫਿਰ ਇਸ ਜਗਤ ਦੇ ਜਲੰਦੇ ਰੂਪ ਦੇ ਵਿੱਚ ਜਾਂ ਫਿਰ ਮਾਇਆ ਦੇ ਰੂਪ ਦੇ ਵਿੱਚ ਸੰਸਾਰ ਨੂੰ ਦਿਖਾ ਕੇ ਸਤਿਗੁਰ ਮਨੁੱਖ ਦੀ ਜੋ ਮੁਕਤੀ ਦਾ ਮਾਰਗ ਹੈ ਉਹ ਪੂਰੀ ਤਰ੍ਹਾਂ ਦੇ ਨਾਲ ਸਪਸ਼ਟ ਕਰਨਾ ਚਾਹੁੰਦੇ ਨੇ। ਇਸੇ ਕਰਕੇ ਬਾਬਾ ਕਬੀਰ ਜੀ ਨੇ ਵੀ ਕਿਹਾ ਕਿ ਅਬ ਕੀ ਬਾਰ ਬਖਸ਼ ਬੰਦੇ ਕੋ। ਅਬ ਕੀ ਬਾਰ ਦਾ ਮਤਲਬ ਕੀ ਹੈ? ਭਾਵ ਇਸ ਮਨੁੱਖਾ ਜਨਮ ਦੇ ਵਿੱਚ ਖੇਤ ਹੀ ਕਰੋ ਨਿਬੇੜਾ। ਇਹ ਖੇਤ ਕੀ ਹੈ? ਭਾਵ ਇਹ ਮਨੁੱਖਾ ਜਨਮ ਜਿਹੜੀ ਕਰਮ ਭੂਮੀ ਹੈ। ਮਨੁੱਖਾ ਜਨਮ ਹੀ, ਮਨੁੱਖਾ ਸਰੀਰ ਹੀ ਕਰਮ ਭੂਮੀ ਹੈ। ਔਰ ਜਿੰਨੀ ਦੇਰ ਤੱਕ ਇਹ ਭੂਮੀ ਮਨੁੱਖ ਦੇ ਕੋਲ ਹੈ, ਉਨੀ ਦੇਰ ਤੱਕ ਹੀ ਇਸ ਭੂਮੀ ਦੇ ਵਿੱਚ ਉਹ ਬੀਜ ਬੀਜ ਸਕਦਾ ਹੈ। ਬੀਜ ਭਾਵੇਂ ਨਾਮ ਦਾ ਬੀਜੇ, ਭਾਵੇਂ ਕੂੜ ਦਾ ਬੀਜੇ, ਇਹ ਉਹਦੀ ਮਰਜ਼ੀ ਹੈ। ਇੱਕ ਕਿਸਾਨ ਦੇ ਕੋਲ ਉਹਦੀ ਜ਼ਮੀਨ ਹੈ, ਉਸ ਦੇ ਵਿੱਚ ਕਣਕ ਬੀਜੇ, ਉਸ ਦੇ ਵਿੱਚ ਮੱਕੀ ਬੀਜੇ, ਉਸ ਦੇ ਵਿੱਚ ਕਿੱਕਰ ਬੀਜੇ, ਇਹ ਉਸ ਦੀ ਆਪਣੀ ਮਰਜ਼ੀ ਹੈ। ਲੇਕਿਨ ਇੰਨੀ ਗੱਲ ਸਪਸ਼ਟ ਹੈ, ਉਸ ਕਿਸਾਨ ਨੂੰ ਵੀ ਇੰਨਾ ਕੁ ਜ਼ਰੂਰ ਪਤਾ ਹੈ ਕਿ ਜੋ ਵੀ ਬੀਜੇਗਾ ਕੱਟੇਗਾ ਉਹ ਉਹੀ। ਐਸਾ ਨਹੀਂ ਹੋ ਸਕਦਾ ਕਿ ਕਣਕ ਬੀਜ ਕੇ ਉਹ ਮੱਕੀ ਕੱਟੇ। ਜੇ ਕਣਕ ਬੀਜੇਗਾ ਤਾਂ ਕਣਕ ਹੀ ਕੱਟੇਗਾ, ਜੇ ਕਿੱਕਰ ਬੀਜੇਗਾ ਤਾਂ ਕਿੱਕਰ ਹੀ ਕੱਟੇਗਾ। ਇਸ ਕਰਕੇ ਸਤਿਗੁਰ ਨੇ ਕਿਹਾ ਕਿ ਬੀਜ ਕੀ ਧਰਤ ਕਾਇਆ ਸਾਧ ਕੇ ਵਿੱਚ ਦੇਹ ਕਰਤਾ ਬੀਓ। ਇਹ ਸਰੀਰ ਕਰਮ ਭੂਮੀ ਹੈ, ਜਿਹਨੂੰ ਬਾਬਾ ਕਬੀਰ ਖੇਤ ਕਹਿੰਦੇ ਨੇ ਬਾਰ-ਬਾਰ, ਖੇਤ ਹੀ ਕਰੋ ਨਿਬੇੜਾ। ਇਸ ਦੇ ਵਿੱਚ ਆਪਾਂ ਬਿਜਾਈ ਕਰਨੀ ਹੈ ਵਾਹਿਗੁਰੂ ਦੇ ਨਾਮ ਦੀ। ਹੁਣ ਇਸ ਦੇ ਵਿੱਚ ਕੋਈ ਮਨੁੱਖ ਨਸ਼ੇ ਦੀ ਬਿਜਾਈ ਕਰ ਲਵੇ, ਇਹ ਉਸ ਦੀ ਆਪਣੀ ਮਰਜ਼ੀ ਹੈ। ਕੋਈ ਇਸ ਦੇ ਵਿੱਚ ਮੋਹ ਦੀ ਬਿਜਾਈ ਕਰ ਲਵੇ, ਮਾਇਆ ਦੀ ਕਰ ਲਵੇ, ਉਸ ਦੀ ਆਪਣੀ ਮਰਜ਼ੀ ਹੈ। ਲੇਕਿਨ ਜਿਸ ਦੇ ਕੋਲ ਜਿੰਨੀ ਦੇਰ ਤੱਕ ਜ਼ਮੀਨ ਹੈ, ਉਨੀ ਦੇਰ ਤੱਕ ਹੀ ਉਹ ਬਿਜਾਈ ਕਰ ਸਕਦਾ, ਭਾਵੇਂ ਉਹ ਪਾਪ ਦੀ ਕਰੇ ਬਿਜਾਈ, ਭਾਵੇਂ ਉਹ ਪੁੰਨ ਦੀ ਕਰੇ ਬਿਜਾਈ। ਤੋ ਪਵਿੱਤਰ ਬਾਣੀ ਦੇ ਵਿੱਚ ਸਪਸ਼ਟ ਰੂਪ ਦੇ ਵਿੱਚ ਸਤਿਗੁਰ ਨੇ ਵੀ ਸਮਝਾਇਆ, ਭਗਤ ਬਾਣੀ ਦੇ ਵਿੱਚ ਵੀ ਬਾਬਾ ਫਰੀਦ ਕਹਿੰਦੇ ਨੇ ਔਰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦੇ ਵਿੱਚ ਵੀ ਪਾਤਸ਼ਾਹ ਕਹਿੰਦੇ ਨੇ, ਬੀਜੇ ਭਿੱਖ ਮੰਗੇ ਅੰਮ੍ਰਿਤ ਵੇਖੋ ਇਹ ਨਿਆਓ। ਭਿੱਖ ਜ਼ਹਿਰ ਨੂੰ ਕਹਿੰਦੇ ਨੇ, ਕੋਈ ਮਨੁੱਖ ਜ਼ਹਿਰ ਬੀਜੇ ਔਰ ਚਾਹੇ ਕਿ ਮੈਂ ਉਸ ਦੇ ਲਈ ਅੰਮ੍ਰਿਤ ਵੱਢਾਂ, ਜੋ ਬੀਜੇਗਾ ਉਹੀ ਮਿਲੇਗਾ। ਜਿਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਇਹ ਕਰਮਾ ਸੰਦੜਾ ਖੇਤ ਕਿਹੜਾ ਹੈ? ਇਹ ਸਰੀਰ ਕਰਮ ਭੂਮੀ ਹੈ। ਬਸ ਗੱਲ ਇਹ ਸਮਝ ਕੇ ਚੱਲਣੀ ਹੈ। ਲੋੜਿਓ ਦਾਖ ਬਿਜੂਰੀਓ ਕੀਕਰ ਬੀਜੇ ਜੱਟ। ਜੇ ਦਾਖਾਂ ਖਾਣਾ ਚਾਹੁੰਦਾ, ਜੇ ਅੰਗੂਰ ਖਾਣਾ ਚਾਹੁੰਦਾ, ਤਾਂ ਕਿੱਕਰ ਬੀਜ ਕੇ ਅੰਗੂਰ ਨਹੀਂ ਖਾਧੇ ਜਾ ਸਕਦੇ। ਜ਼ਾਹਿਰ ਤੌਰ ਉੱਪਰ ਜੋ ਬੀਜਿਆ ਜਾਏਗਾ ਉਹੀ ਕੱਟਿਆ ਜਾਵੇਗਾ। ਇਸ ਕਰਕੇ ਸਤਿਗੁਰ ਨੇ ਆਵਾਗਮਨ ਇਸ ਸੰਸਾਰ ਦਾ ਜਿਹੜਾ ਚੱਕਰ ਕਰਮ ਹੈ ਉਹ ਮਨੁੱਖ ਨੂੰ ਪਹਿਲਾਂ ਹੀ ਸਮਝਾਇਆ ਹੈ ਔਰ ਮਨ ਨੂੰ ਸਮਝਾ ਕੇ ਮੇਰੇ ਵਰਗੇ ਮਨਾਂ ਨੂੰ ਗੱਲ ਸਪਸ਼ਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮਨ ਮੇਰਿਆ ਆਵਾਗਮਨ ਸੰਸਾਰ ਹੈ, ਅੰਤ ਸੱਚ ਨਿਬੇੜਾ ਰਾਮ।
ਆਖਰ ਦੇ ਉੱਤੇ ਜਿਹੜਾ ਫੈਸਲਾ ਹੈ ਉਹ ਸੱਚ ਦੀ ਬਿਨਾਹ ਦੇ ਉੱਤੇ ਹੀ ਹੋਣਾ ਹੈ। ਤੇ ਸੱਚ ਕੀ ਹੈ? ਸੱਚ ਇਹ ਹੈ, ਜੋ ਬੀਜੇਗਾ ਉਹੀ ਕੱਟੇਗਾ, ਇਹੋ ਸੱਚ ਹੈ। ਸੱਚ ਇੱਕ ਅਕਾਲ ਪੁਰਖ ਹੈ।